ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਆਪਣੀ ਰੋਜ਼ ਦੀ ਵੀਡੀਓ ਆਉਂਦੀ ਸੀ ਜੀ, ਆਫਰ ਵਾਲੀ ਵੀਡੀਓ ਆਪਾਂ ਰੋਜ਼ ਪਾਉਂਦੇ ਰਹਿਣੇ ਆ ਜੀ। ਹੁਣ ਆਪਣੀਆਂ ਆਫਰਾਂ ਜਿਹੜੀਆਂ ਹਨਾ ਹੋਰ ਇਹ ਕੰਟੀਨਿਊਸਲੀ ਚੱਲਦੀਆਂ ਰਹਿਣਗੀਆਂ। ਅੱਜ ਕਰਦੇ ਹਾਂ ਸੂਟ, ਮੈਂ ਤੁਹਾਨੂੰ ਦੱਸਿਆ ਹੀ ਜੀ, ਆਪਾਂ ਵੂਮੈਨ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ। ਵੂਮੈਨ ਬ੍ਰਾਂਡ ਦੇ ਮੈਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਨੰਬਰ ਇੱਕ ਜਿਹੜੇ ਸੂਟ ਰਹਿਣਗੇ ਜੀ, ਜਿਵੇਂ ਆਪਾਂ ਕਾਟਨ ਦੇ ਉੱਤੇ ਸੀਰਤ ਕਲੈਕਸ਼ਨ ਲੈ ਕੇ ਆਏ ਸੀਗੇ, ਇਹ ਉਸੇ ਤਰ੍ਹਾਂ ਰਹਿਣਗੇ, ਬਟ ਇਹ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਫੰਕਸ਼ਨਲ ਵੀਅਰ। ਸਟੱਫ ਇਹਦਾ ਰਹਿਣ ਵਾਲਾ ਜੀ ਪਿਉਰ georgette, ਪਿਉਰ georgette, soft ਵਾਲੀ ਜਾਰਜਟ ਸਟੱਫ ਹੈ, ਜਿਹੜਾ ਕਿ ਤੁਸੀਂ ਕਿਸੇ ਵੀ ਫੰਕਸ਼ਨ ਦੇ ਵਿੱਚ ਵੇਅਰ ਕਰ ਸਕਦੇ ਹੋ, ਕਿਉਂਕਿ ਕਾਟਨ ਕਾਟਨ ਹੁੰਦੀ ਹੈ ਹਨਾ। ਆਪਾਂ ਗਰਮੀ ਦੇ ਵਿੱਚ ਪਾਉਣ ਲਈ ਕਾਟਨ, ਇਹਦੇ ਵਿੱਚ ਆਪਣੇ ਕੋਲ ਸੀਰਤ ਕਲੈਕਸ਼ਨ ਦੇ ਵਿੱਚ ਵੀ ਸੂਟ ਪਏ ਆ ਜਿਹੜੇ ਕਿ ਆਪਾਂ ਗਰਮੀ ਦੇ ਵਿੱਚ ਪਾਉਣ ਲਈ ਆਪਾਂ ਹਨਾ ਫੰਕਸ਼ਨਲ ਵੀਅਰ ਸੂਟ ਲੈ ਕੇ ਆਏ ਸੀ। ਬਟ ਇਹ ਜਿਹੜੇ ਸੂਟ ਨੇ ਇਹ ਆਪਾਂ ਲੈ ਕੇ ਆਏ ਆ ਜੀ ਫੰਕਸ਼ਨਲ ਵੀਅਰ ਜਾਰਜਟ ਸਟੱਫ ਦੇ ਉੱਤੇ। ਸਭ ਤੋਂ ਵਧੀਆ ਇਹਦੀ ਕੁਆਲਿਟੀ ਇਹ ਹੈ ਜੀ, ਜਾਰਜਟ ਸਟੱਫ ਹੈ, ਗਰਮੀ ਦੇ ਵਿੱਚ ਪੈ ਸਕਦਾ ਹੈ। ਜਾਰਜਟ ਐਦਾਂ ਦਾ ਸਟੱਫ ਹੁੰਦਾ ਹੈ ਜਿਹੜਾ ਕਿ ਦੋਨੇ ਸੀਜ਼ਨ ਆਪਾਂ ਪਾ ਸਕਦੇ ਹਾਂ। ਨੰਬਰ ਦੋ, ਇਹਦੀ ਸਭ ਤੋਂ ਵਧੀਆ ਕੁਆਲਿਟੀ ਜਿਹੜੀ ਇਹਦੀ ਬਾਟਮ ਨਾਲ ਪਲੇਨ ਆਏਗੀ ਜੀ। ਬਾਟਮ ਦਾ ਸਟੱਫ ਕੱਲਾ ਬਾਟਮ ਦਾ ਨਹੀਂ ਹੈ, ਨਾਲ ਇਹਦੇ ਲਾਈਨਿੰਗ ਦਾ ਸਟੱਫ ਵੀ ਆਪਾਂ ਨੂੰ ਨਾਲ ਦਿੱਤਾ ਗਿਆ। ਬਾਟਮ ਦੇ ਨਾਲ ਨਾਲ ਆਪਾਂ ਨੂੰ ਲਾਈਨਿੰਗ ਦਾ ਸਟੱਫ ਵੀ ਨਾਲ ਦਿੱਤਾ ਗਿਆ ਜੀ। ਸ਼ਰਟ ਦੇ ਉੱਤੇ ਜਿਹੜੀ ਆਪਾਂ ਲਾਈਨਿੰਗ ਲਗਾਣੀ ਹੈ, ਅਲੱਗ ਤੋਂ ਆਪਾਂ ਨੂੰ ਟਾਫਟਾ ਜਾਂ ਫਿਰ ਵੈਲ ਡਾਈ ਕਰਾਉਣ ਦੀ, ਟਾਫਟਾ ਡਾਈ ਕਰਾਉਣ ਦੀ ਜਾਂ ਫਿਰ ਵੈਲ ਲਾਉਣ ਦੀ ਲੋੜ ਨਹੀਂ ਹੈ। ਇਹਦੀ ਲਾਈਨਿੰਗ ਦਾ ਸਟੱਫ ਵੀ ਅਸੀਂ ਤੁਹਾਨੂੰ ਨਾਲ ਹੀ ਦੇਵਾਂਗੇ। ਵੂਮੈਨ ਬ੍ਰਾਂਡ ਹੈ ਜੀ, ਬ੍ਰਾਂਡ ਤੁਸੀਂ ਆਪਾਂ ਪਹਿਲਾਂ ਵੀ ਬ੍ਰਾਂਡ ਇਸੇ ਬ੍ਰਾਂਡ ਦੇ ਸੂਟ ਪਾਏ ਆ, ਬਹੁਤ ਸੋਹਣੀ ਸੇਲ ਹੋਈ ਹੈ ਉਹਨਾਂ ਦੀ, ਠੀਕ ਹੈ, ਬਹੁਤ ਸੋਹਣਾ ਰਿਜ਼ਲਟ ਨਿਕਲਿਆ। ਔਰ ਇਹ ਜਿਹੜਾ ਸਟੱਫ ਹੈ ਜੀ ਪਿਉਰ ਜਾਰਜਟ ਹੈ। ਇਹਦੇ ਉੱਤੇ ਦੇਖੋ ਆਰੀ ਵਰਕ ਟਾਈਪ ਸਾਰੇ ਫਰੰਟ ਬੈਕ ਬਾਹਾਂ ਦੇ ਉੱਤੇ ਆਰੀ ਵਰਕ ਬਣਿਆ ਹੋਇਆ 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 ਜੀ। ਦੇਖੋ ਤੁਸੀਂ ਪੀਸ ਨੂੰ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਬਹੁਤ ਹੀ ਸੋਹਣਾ ਪੀਸ ਤਿਆਰ ਹੋਇਆ ਜੀ ਬਣ ਕੇ। ਇਹ ਸ਼ਰਟ ਦਾ ਜਿਹੜਾ ਫਰੰਟ ਬੈਕ ਬਾਜੂ ਸਾਰੇ ਕਿਤੇ ਇਹ ਆਰੀ ਵਰਕ ਆਏਗਾ ਜੀ। ਤੁਸੀਂ ਨਜ਼ਦੀਕ ਤੋਂ ਦੇਖੋ ਕਿੰਨਾ ਸੋਹਣਾ ਵਰਕ ਹੋਇਆ, ਫੁੱਲ ਫਿਨਿਸ਼ਡ ਵਰਕ ਹੈ, ਪ੍ਰਿੰਟ ਦੇ ਉੱਤੇ ਵਰਕ ਹੋਇਆ ਹੋਇਆ ਜੀ। ਬਹੁਤ ਸੋਹਣਾ ਇਹ ਜਿਹੜਾ ਸਟੱਫ ਹੈ ਜਾਰਜਟ ਦਾ। ਔਰ ਨਾਲ ਜਿਹੜੇ ਇਹਦੀ ਬਾਟਮ ਦਾ ਸਟੱਫ ਦਿੱਤਾ ਜੀ, ਇਹ ਮਸਲੀਨ ਹੈ, ਸੌਫਟ ਵਾਲੀ ਮਸਲੀਨ ਹੈ ਜੀ, ਚੁੱਭਣ ਵਾਲਾ ਕੱਪੜਾ ਨਹੀਂ ਹੈ। ਲਾਈਨਿੰਗ ਵੀ ਇਸੇ ਦੀ ਲੱਗੇਗੀ, ਨਾਲ ਹੀ ਲਾਈਨਿੰਗ ਦਾ ਕੱਪੜਾ ਤੁਹਾਨੂੰ ਦਿੱਤਾ ਹੈ, ਕਿਉਂਕਿ ਮਤਲਬ ਕੱਪੜੇ ਦੀ ਇੱਥੋਂ ਆਪਾਂ ਕਹਿ ਸਕਦੇ ਹੁੰਦੇ ਹਾਂ, ਜਿਹੜਾ ਦੇਖੋ ਬੁਰ ਵਾਲਾ ਕੰਨੀ ਵਾਲਾ ਸਟੱਫ ਹੁੰਦਾ ਨਾ, ਥੋੜ੍ਹਾ ਜਿਹਾ ਉਹ ਵਧੀਆ ਕੁਆਲਿਟੀ ਦੇ ਵਿੱਚ ਹੁੰਦਾ ਹਨਾ। ਆਪਾਂ ਤੁਹਾਨੂੰ ਦੁਕਾਨਦਾਰ ਵੀ ਇਹ ਚੀਜ਼ ਦੱਸ ਦਿੰਦੇ ਨੇ, ਮੈਂ ਤਾਂ ਮੈਂ ਵੀ ਤੁਹਾਨੂੰ ਇਹ ਚੀਜ਼ ਦੱਸ ਰਹੀ ਹਾਂ। ਮਤਲਬ ਇਹ ਸਟੱਫ ਬਹੁਤ ਸੋਹਣਾ ਸਟੱਫ ਹੈ ਜੀ। ਨਾਲ ਜਿਹੜਾ ਇਹਦਾ ਦੁਪੱਟਾ ਹੈ ਜੀ, ਉਹ ਉਸ ਤੋਂ ਵੀ ਚਾਰ ਚੰਨ ਲੱਗੇ ਹੋਏ ਨੇ। ਦੁਪੱਟਾ ਵੀ ਆਪਾਂ ਤੁਹਾਨੂੰ ਜਾਰਜਟ ਦਾ ਹੀ ਦੇ ਰਹੇ ਹਾਂ, ਨਾ ਪਿਓਰ ਦਾ ਨਾ ਮਸਲੀਨ ਦਾ, ਮਤਲਬ ਕਿ ਟੋਨ ਟੂ ਟੋਨ ਕਲਰ ਹੈ ਜੀ ਬਿਲਕੁਲ। ਔਰ ਕੱਪੜਾ ਵੀ ਜਾਰਜਟ ਟੂ ਜਾਰਜਟ he stuff ਹੈ। ਜਾਰਜਟ ਦਾ ਪਲੇਨ ਸੌਫਟ ਜਾਰਜਟ ਦਾ ਪ੍ਰਿੰਟਡ ਡਿਜੀਟਲ ਪ੍ਰਿੰਟ ਦਾ ਦੁਪੱਟਾ ਦੇ ਰਹੇ ਹਾਂ। ਸੂਟ ਦੀ ਲੁੱਕ ਆਏਗੀ ਜੀ ਸੁਪਰ, ਜਿੱਥੇ ਵੀ ਪਾ ਕੇ ਜਾਓਗੇ ਲੋਕ ਖੜ ਕੇ ਪੁੱਛਣਗੇ ਵੀ ਸੂਟ ਕਿੱਥੋਂ ਲਿਆ। ਬਹੁਤ ਸੋਹਣਾ ਇਹ ਸੂਟ ਰਹਿਣ ਵਾਲਾ ਹੈ ਜੀ। ਸਟੱਫ ਤੁਸੀਂ ਦੇਖੋ ਜਾਰਜਟ ਹੈ, ਮੈਂ ਤੁਹਾਨੂੰ ਬਾਰ-ਬਾਰ ਦੱਸ ਰਹੀ ਹਾਂ। ਇੱਦਾਂ ਵੀ ਨਹੀਂ ਹੈ ਵੀ ਕਈ ਮੇਰੀਆਂ ਭੈਣਾਂ ਨੂੰ ਹੁੰਦਾ ਵੀ ਇਹ ਲਏਗਾ ਦੁਪੱਟਾ ਖੜਨਾ ਨਹੀਂ ਆ ਮੋਢੇ ਤੇ, ਬਿਲਕੁਲ ਦੇਖੋ ਮੇਰੇ ਵੀ ਖੜਾ ਹੈ।
ਦੁਪੱਟਾ ਬਿਲਕੁਲ ਆਰਾਮ ਨਾਲ ਆਪਾਂ ਵੇਅਰ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ। ਜਿੱਦਾਂ ਮਰਜ਼ੀ ਤੁਸੀਂ ਫੰਕਸ਼ਨ 'ਚ ਪਾ ਕੇ ਜਾਓ, ਬਾਹਰ ਅੰਦਰ ਪਾਓ, ਕੋਈ ਪ੍ਰੋਬਲਮ ਨਹੀਂ ਆਉਂਦੀ। ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਜੀ। ਪਿਉਰ ਜਾਰਜਟ ਦਾ ਸੂਟ ਹੈ, ਪਿਉਰ ਜਾਰਜਟ ਦਾ ਦੁਪੱਟਾ ਹੈ, ਨਾਲ ਮਸਲੀਨ ਬੇਸ ਦੀ ਬਾਟਮ ਹੈ ਔਰ ਨਾਲ ਜਿਹੜਾ ਲਾਈਨਿੰਗ ਦਾ ਸਟੱਫ ਹੈ ਉਹ ਆਪਾਂ ਤੁਹਾਨੂੰ ਨਾਲ ਦੇ ਰਹੇ ਹਾਂ। ਤਿੰਨ ਇਹਦੇ ਵਿੱਚ ਕਲਰ ਆਉਣਗੇ ਔਰ ਰੇਟ ਆਪਾਂ ਇੰਨਾ ਕੁ ਜਾਇਜ਼ ਰੱਖਿਆ, ਜਿਹੜੀ ਭੈਣ ਕੀ ਬਾਜ਼ਾਰ ਦੇ ਵਿੱਚ ਇਹ ਸੂਟ ਪੈਂਤੀ ਸੌ ਦੇ ਵੀ ਖਰੀਦੇ ਨੇ, ਹਨਾ, ਤਿੰਨ ਹਜ਼ਾਰ ਦੇ ਵੀ, ਅਠਾਈ ਸੌ ਦੀ, ਆਪਾਂ ਇਹਦਾ ਰੇਟ ਇੰਨਾ ਕੁ ਰੱਖਿਆ ਤੁਸੀਂ ਮਤਲਬ ਸੋਚ ਵੀ ਨਹੀਂ ਸਕਦੇ, ਆਪਣੀ ਸੋਚ ਤੋਂ ਵੀ ਬਾਹਰ ਹੈ ਜੀ। ਰੇਟ ਆਪਾਂ ਦਾ ਰੱਖਿਆ ਤਾਂ ਸਿਰਫ ਓਨਲੀ ਇੱਕੀ ਸੌ ਰੁਪਏ ਆਪਾਂ ਇਹਦਾ ਰੇਟ ਰੱਖਿਆ। ਇੱਕੀ ਸੌ ਰੁਪਏ ਦੇ ਵਿੱਚ ਤੁਸੀਂ ਘਰ ਬੈਠੇ ਜਿੱਥੇ ਮਰਜ਼ੀ ਬੈਠੇ ਇਹਨੂੰ ਮੰਗਵਾਓ। ਆਲ ਇੰਡੀਆ ਦੇ ਵਿੱਚ ਫੋਰਨ ਵੀ ਆਪਾਂ ਡਿਲੀਵਰ ਕਰਦੇ ਹਾਂ। ਜਿਹੜੀਆਂ ਭੈਣਾਂ ਬਾਹਰੋਂ ਮੈਨੂੰ ਵੇਖਦੀਆਂ ਨੇ ਉਹ ਵੀ ਮਤਲਬ ਕਿ ਆਰਡਰ ਦੇ ਸਕਦੀਆਂ ਨੇ। ਆਪਾਂ ਫੋਰਨ ਦੇ ਵਿੱਚ ਵੀ ਹਨਾ ਆਪਣੀ ਡਿਲੀਵਰੀ ਹੈਗੀ ਹੈ, ਕਿਉਂਕਿ ਕਈ ਭੈਣਾਂ ਦੇ ਸੂਟ ਇੱਥੋਂ ਬਣ ਕੇ ਜਾਂਦੇ ਨੇ ਤਾਂ ਆਪਾਂ ਫੋਰਨ ਦੇ ਵਿੱਚ ਆਪਾਂ ਭੇਜਦੇ ਹਾਂ ਜੀ ਨਾਲ ਹੀ ਉਹਨਾਂ ਦੇ ਹਨਾ ਸੂਟ। ਕਈ ਕਈ ਸੂਟ ਇਕੱਠੇ ਹੋ ਜਾਂਦੇ ਆ, ਸਟਿਚ ਕਰਵਾ ਕੇ ਪ੍ਰੋਪਰ ਆਪਾਂ ਇੱਥੋਂ ਸੂਟ ਆਪਣੇ ਬਣ ਕੇ ਜਾਂਦੇ ਨੇ ਭੈਣਾਂ ਕੋਲੇ। ਔਰ ਸੈਕਿੰਡ ਇਹਦਾ ਕਲਰ ਹੈਗਾ ਜੀ ਗ੍ਰੇ। ਸੈਕਿੰਡ ਇਹਦਾ ਕਲਰ ਹੈਗਾ ਜੀ ਗ੍ਰੇ। ਇਹੇ ਜਿਹੇ ਕਲਰ ਨੇ ਜੀ ਇਹ ਬਿਲਕੁਲ ਹਨਾ ਆਈਸਕ੍ਰੀਮ ਚਾਟ ਕਹਿੰਦੇ, ਪੇਸਟਲ ਕਲਰ ਨੇ। ਇਹਨੂੰ ਤੁਸੀਂ ਛੋਟੀ ਉਮਰ ਦੇ ਭੈਣਾਂ, ਵੱਡੀਆਂ ਉਮਰ ਦੀਆਂ ਮਾਵਾਂ ਭੈਣਾਂ ਸਭ ਇਹਨੂੰ ਵੇਅਰ ਕਰ ਸਕਦੀਆਂ ਨੇ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ। ਕਾਫੀ ਟ੍ਰੈਂਡ ਦੇ ਵਿੱਚ ਇਹ ਸੂਟ ਚੱਲੇ ਹੋਏ ਨੇ ਔਰ ਬੁਟੀਕਾਂ ਦੇ ਉੱਪਰ ਇਹਨਾਂ ਸੂਟਾਂ ਦਾ ਰੇਟ ਹੈਗਾ ਜੀ ਪੈਂਤੀ ਪੈਂਤੀ ਸੌ ਰੁਪਏ ਦੇ ਵਿੱਚ ਵੀ ਇਹ ਮਿਲਦਾ। ਤੁਸੀਂ ਦੇਖ ਸਕਦੇ ਹੋ ਕਾਫੀ ਬੁਟੀਕ ਹੈ, ਤੁਸੀਂ ਆਪਣਾ ਆਨਲਾਈਨ ਕਾਫੀ ਬੁਟੀਕ ਇੰਸਟਾ ਤੇ ਵੀ ਤੁਸੀਂ ਇਹਦੀ ਪ੍ਰਾਈਸ ਦੇਖ ਸਕਦੇ ਹੋ, ਪਰ ਆਪਾਂ ਇਹਦਾ ਰੇਟ ਪ੍ਰਾਈਸ ਰੱਖਿਆ ਸਿਰਫ ਓਨਲੀ ਇੱਕੀ ਸੌ ਰੁਪਏ ਹੈ। ਜਾਰਜਟ ਦਾ ਹੀ ਸੂਟ ਹੈ। ਸੂਟ ਦੀ ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਵੂਮੈਨ ਬ੍ਰਾਂਡ ਦਾ ਔਰ ਨਾਲ ਹੀ ਇਹਦੇ ਲਾਈਨਿੰਗ ਦਾ ਕੱਪੜਾ। ਕੋਈ ਐਦਾਂ ਨਹੀਂ, ਕਿਉਂਕਿ ਨਾ ਕਈ ਵਾਰ ਇੱਦਾਂ ਦਿੱਕਤ ਆਉਂਦੀ ਹੈ ਜੀ, ਆਪਾਂ ਸਲਵਾਰ ਨਾਲ ਜਦੋਂ ਆਪਾਂ ਲਾਈਨਿੰਗ ਅਲੱਗ ਲੈਂਦੇ ਹਾਂ ਜੀ, ਨਾਲ ਸ਼ਰਟ ਦੀ ਟੋਨ ਦਾ ਫਰਕ ਪੈ ਜਾਂਦਾ। ਇਹ ਸਾਰੀਆਂ ਦਿੱਕਤਾਂ ਖਤਮ ਨੇ। ਲਾਈਨਿੰਗ ਦੇ ਅਲੱਗ ਪੈਸੇ ਲਾਉਣ ਦੀ ਕੋਈ ਲੋੜ ਨਹੀਂ ਹੈ। ਲਾਈਨਿੰਗ ਤੁਹਾਨੂੰ ਵਿੱਚ ਦੇ ਰਹੇ ਹਾਂ, ਸਲਵਾਰ ਦਾ ਕੱਪੜੇ ਦੇ ਨਾਲ ਹੀ ਲਾਈਨਿੰਗ ਦੇ ਰਹੇ ਹਾਂ ਆਪਾਂ। ਸ਼ਰਟ, ਲਾਈਨਿੰਗ ਔਰ ਸਲਵਾਰ ਦਾ ਕੱਪੜਾ ਤਿੰਨੇ ਚੀਜ਼ਾਂ ਆਪਾਂ ਤੁਹਾਨੂੰ ਨਾਲ ਦੇ ਰਹੇ ਹਾਂ। ਚੌਥਾ ਦੇ ਰਹੇ ਹਾਂ ਦੁਪੱਟਾ। ਐਦਾਂ ਦੇ ਸੂਟ, ਐਦਾਂ ਦੀਆਂ ਜਿਹੜੀਆਂ ਡੀਲਸ ਨੇ ਬਹੁਤ ਘੱਟ ਮਿਲਦੀਆਂ ਨੇ, ਪਰ ਆਪਾਂ ਤੁਹਾਡੇ ਲਈ ਇੱਕ ਸਪੈਸ਼ਲ ਡੀਲ ਲੈ ਕੇ ਆਏ ਹਾਂ ਜੀ। ਇੱਕੀ ਸੌ ਰੁਪਏ ਦੀ ਰੇਂਜ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜੇਗਾ, ਜਿੱਥੇ ਮਰਜ਼ੀ ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ। ਤਿੰਨ ਇਹਦੇ ਵਿੱਚ ਕਲਰ ਨੇ ਜੀ। ਇੱਕ ਆਇਆ ਜੀ ਕੱਦੂ ਰੰਗਾ ਜਿਹਾ ਮੈਂ ਤੁਹਾਨੂੰ ਦਿਖਾਇਆ, ਜਿਹੜਾ ਕਿ ਸੀ ਗ੍ਰੀਨ ਟੋਨ ਦੇ ਵਿੱਚ ਹੈ। ਸੈਕਿੰਡ ਸੀਗਾ ਗ੍ਰੇ, ਥਰਡ ਆਏਗਾ ਜੀ ਪਿੰਕਿਸ਼ ਟੋਨ ਦੇ ਵਿੱਚ, ਪਿੰਕਿਸ਼ ਪੀਚ ਦੀ ਟੋਨ ਹੈ ਜੀ, ਇੰਗਲਿਸ਼ ਪਿੰਕ ਕਲਰ ਹੈ। ਕਲਰ ਕੋਈ ਕਮੀ ਨਹੀਂ ਹੈ ਜੀ, ਕਲਰ, ਸਟੱਫ, ਬ੍ਰਾਂਡ ਸਭ ਕੁਝ ਟੌਪ ਔਨ ਟੌਪ ਹੈ ਜੀ। ਬਹੁਤ ਸੋਹਣਾ ਸਟੱਫ ਹੈ, ਸੁਪਰ ਕੁਆਲਿਟੀ ਹੈ ਔਰ ਤੁਸੀਂ ਇਹਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਵਰਕ ਦੀ। ਔਰ ਇਹਦਾ ਜਿਹੜਾ ਮੈਂ ਅਗਰ ਤੁਹਾਨੂੰ ਇਹਨੂੰ ਪੀਸ ਨੂੰ ਵੇਅਰ ਕਰਕੇ ਹਨਾ ਤੁਸੀਂ ਤੁਹਾਨੂੰ ਪਤਾ ਲੱਗੇ ਵੀ ਕੀ ਚੀਜ਼ ਨਿਕਲ ਕੇ ਬਣਦੀ ਹੈ। ਬਹੁਤ ਸੋਹਣੇ ਇਹ ਸੂਟ ਰਹਿਣ ਵਾਲੇ ਨੇ, ਬਹੁਤ ਸੋਹਣੇ ਇਹ ਸੂਟ ਹੈ। ਅਗਰ ਤੁਸੀਂ ਵੇਅਰ ਕਰਨ ਤੋਂ ਬਾਅਦ ਤੁਸੀਂ ਹਨਾ ਮਤਲਬ ਕਿ ਸੂਟ ਸਟਿਚ ਹੋਣ ਤੋਂ ਬਾਅਦ ਇਹਦੀ ਲੁੱਕ ਹੋਰ ਵੀ ਚਾਰ ਚੰਨ ਲੱਗ ਜਾਣਗੇ। ਅਗਰ ਇਹਦੀ ਤੁਸੀਂ ਬਾਟਮ ਤੇ ਵਰਕ ਵਗੈਰਾ।
ਸਟੱਫ ਬਹੁਤ ਸੋਹਣਾ ਹੈ ਜੀ। ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਨੂੰ ਇਹ ਸੂਟ ਪਸੰਦ ਨੇ, ਤੁਸੀਂ ਦੇਰੀ ਨਾ ਕਰੋ, ਕਿਉਂਕਿ ਇਸ ਰੇਟ ਦੇ ਵਿੱਚ ਕਿਤੋਂ ਵੀ ਇਹ ਤੋਂ ਬਾਅਦ ਹੈ ਨਾ ਜਾਰਜਟ ਸਟੱਫ ਹੈ, ਇਹ ਆਉਣ ਵਾਲਾ ਮਤਲਬ ਸੀਜ਼ਨ ਦਾ ਆਉਣ ਵਾਲਾ ਸਟੱਫ ਹੈ। ਜਿਵੇਂ ਤੀਆਂ ਦਾ ਫੰਕਸ਼ਨ ਚੱਲਣਗੇ ਜੀ ਹੁਣ ਹੈ ਨਾ, ਸਾਉਣ ਚੜ੍ਹ ਗਿਆ, ਤੀਆਂ ਦੇ ਸੰਧਾਰੇ ਭੇਜਣੇ ਨੇ, ਜਿਹੜੀਆਂ ਭੈਣਾਂ ਨੇ ਖੁਦ ਸੂਟ ਲੈਣੇ ਨੇ ਜਾਂ ਅੱਗੇ ਗਿਫਟ ਕਰਨੇ ਨੇ, ਬਹੁਤ ਸੋਹਣੇ ਇਹ ਸੂਟ ਨੇ ਜੀ, ਜਾਇਜ਼ ਦੇ ਪ੍ਰਾਈਸ ਦੇ ਵਿੱਚ ਹੈ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਔਰ ਇਹ ਸੂਟ ਦੇ ਨਾਲ ਹੀ ਇਹਨਾਂ ਦੇ ਸੂਟਾਂ ਦੀ ਜੀ ਲਾਈਨਿੰਗ ਹੈ, ਨਾਲ ਹੀ ਬਾਟਮ ਦਾ ਸਟੱਫ ਹੈ। ਰੇਟ ਰਹਿਣ ਵਾਲਾ ਇੱਕੀ ਸੌ ਰੁਪਏ। ਔਰ ਇਸ ਉਹਦੇ ਵਿੱਚ ਮਤਲਬ ਇੱਕੀ ਸੌ ਰੁਪਏ ਦੇ ਵਿੱਚ ਤੁਹਾਨੂੰ ਐਡਾ ਸੋਹਣਾ ਸੂਟ ਮਿਲ ਰਿਹਾ, ਬਾਜ਼ਾਰ ਦੇ ਵਿੱਚ ਇਹਦਾ ਰੇਟ ਕਾਫੀ ਹੈ, ਬੁਟੀਕਾਂ ਵਾਲੀਆਂ ਭੈਣਾਂ ਪੈਂਤੀ ਪੈਂਤੀ ਸੌ ਦਾ ਵੀ ਸੇਲ ਕਰ ਰਹੀਆਂ ਨੇ, ਆਪਾਂ ਰੇਟ ਬਹੁਤ ਜਾਇਜ਼ ਰੱਖੇ ਹੋਏ ਨੇ। ਇੱਕ ਹੋਰ ਚੀਜ਼ ਹੈ ਜੀ, ਆਪਾਂ ਮੈਂ ਤੁਹਾਨੂੰ ਇੱਕ ਹੋਰ ਇਨਫੋਰਮੇਸ਼ਨ ਦੇ ਰਿਹਾ, ਜਿਹੜੀਆਂ ਭੈਣਾਂ ਮੇਰੀਆਂ ਵੀਡੀਓ ਦੇਖ ਰਹੀਆਂ, ਦੁਕਾਨ ਵਾਲੀਆਂ ਭੈਣਾਂ ਨੇ ਜਾਂ ਵੀਰ ਨੇ, ਜਿਹੜੀਆਂ ਸ਼ਾਪਕੀਪਰ ਨੇ, ਅਗਰ ਤੁਸੀਂ ਹੋਲਸੇਲ ਦੇ ਵਿੱਚ ਤੁਸੀਂ ਕੱਟ ਪੀਸ ਲੈਣਾ ਚਾਹੁੰਦੇ ਹੋ, ਆਪਾਂ ਹੋਲਸੇਲ ਦੇ ਵਿੱਚ ਕੱਟ ਪੀਸ ਪ੍ਰੋਵਾਈਡ ਕਰਵਾਉਣੇ ਆ। ਤੁਸੀਂ ਮੈਨੂੰ ਫੋਨ ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਕਿ ਤੁਸੀਂ ਕਿੰਨੇ ਕਿਲੋ ਦੀ ਲੈਣੀ ਹੈ। ਆਪਣੇ ਕੋਲੇ ਜਿਹੜੀ ਗੱਠ ਹੈ ਵੀਹ ਕਿਲੋ ਤੋਂ ਸਟਾਰਟ ਹੋ ਜਾਂਦੀ ਹੈ, ਤੁਸੀਂ ਵੀਹ ਕਿਲੋ, ਤੀਹ ਕਿਲੋ, ਚਾਲੀ ਕਿਲੋ ਤੱਕ ਦੀ ਆਪਣੇ ਤੋਂ ਗੱਠ ਲੈ ਸਕਦੇ ਹੋ ਹੋਲਸੇਲ ਵਾਲੀਆਂ ਭੈਣਾਂ ਨੇ। ਔਰ ਦੂਸਰੀ ਗੱਲ, ਜਿਹੜੀਆਂ ਇਹ ਗੱਠਾਂ ਹੋਣਗੀਆਂ ਅਸੀਂ ਤੁਹਾਨੂੰ ਕਹਿ ਕੇ ਬਿਲਕੁਲ ਦੇਵਾਂਗੇ ਵੀ ਢਾਈ ਤੋਂ ਲੈ ਕੇ ਪੰਜ ਤੱਕ ਦਾ ਮਾਲ ਹੈ ਜਾਂ ਫਿਰ ਕਿੰਨੇ ਤੋਂ ਕਿੰਨੇ ਤੱਕ ਦਾ, ਤੁਹਾਨੂੰ ਪ੍ਰੋਪਰ ਦੱਸ ਕੇ ਪ੍ਰੋਪਰ ਵੇਟ ਕਰਾ ਕੇ ਕਹਿ ਕੇ ਦੇਵਾਂਗੇ ਜੀ। ਰੇਟ ਵਗੈਰਾ ਸਾਰਾ ਆਪਾਂ ਫੋਨ ਤੇ ਕਰ ਸਕਦੇ ਹਾਂ। ਜਿਹੜੀਆਂ ਭੈਣਾਂ ਹੋਲਸੇਲ ਵਾਲੀਆਂ ਭੈਣਾਂ ਜਾਂ ਵੀਰ ਮੇਰੀ ਵੀਡੀਓ ਦੇਖ ਰਹੇ ਨੇ, ਉਹ ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਹੋਲਸੇਲ ਦੇ ਵਿੱਚ ਆਪਣੇ ਕੋਲੇ ਕੱਟ ਪੀਸ ਪ੍ਰੋਵਾਈਡ ਆਪਾਂ ਕਰਵਾਉਂਦੇ ਆ, ਹੋਲਸੇਲ ਦੇ ਵਿੱਚ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਰੇਟ ਔਰ ਇਹਨਾਂ ਦਾ ਵਜ਼ਨ ਹੈ ਜੋ ਉਹ ਆਪਾਂ ਤੁਹਾਨੂੰ ਫੋਨ ਤੇ ਹੀ ਦੱਸਾਂਗੇ। ਔਰ ਵੱਧ ਤੋਂ ਵੱਧ ਮੇਰੀਆਂ ਭੈਣਾਂ ਹੋਰ ਭੈਣਾਂ ਨੂੰ ਵੀ ਨਾਲ ਜੋੜੋ, ਕਿਉਂਕਿ ਸੂਟ ਨੇ ਆਪਾਂ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਉਂਦੇ ਹਾਂ। ਥੋੜ੍ਹੇ ਤੋਂ ਮਤਲਬ ਕਿ ਆਪਾਂ ਹੈ ਨਾ ਚਾਰ ਪੰਜ ਸੌ ਤੋਂ ਸੇਲ ਤੋਂ ਲੈ ਕੇ ਉੱਪਰ ਦੋ ਤਿੰਨ ਹਜ਼ਾਰ ਤੱਕ ਦੇ ਸੂਟ ਵੀ ਹੈ ਨਾ। ਇਸ ਤੋਂ ਬਾਅਦ ਆਪਾਂ ਹੋਰ ਵੀ ਹੈਂਡ ਵਰਕ ਦੇ ਸੂਟ ਵੀ ਆਪਣੇ ਕੋਲੇ ਆਉਣਗੇ, ਜਿਹੜੇ ਕਿ ਮੈਂ ਵੀਡੀਓ ਦੇ ਵਿੱਚ ਪਾਉਂਗੀ। ਕੁਛ ਕੁ ਆਪਣੇ ਆਰੀ ਵਰਕ ਦੇ ਸੂਟ ਹੈ ਨਾ ਬਣ ਮਤਲਬ ਬਣਾ ਰਹੇ ਆ ਕਾਰੀਗਰ, ਉਹ ਵੀ ਸੂਟ ਆਉਣਗੇ। ਔਰ ਆਰਡਰ ਤੇ ਵੀ ਆਪਾਂ ਸੂਟ ਬਣਾਉਣੇ ਆ, ਜਿਹੜੀਆਂ ਭੈਣਾਂ ਨੇ ਆਰਡਰ ਤੇ ਸੂਟ ਬਣਵਾਉਣੇ ਨੇ ਉਹ ਵੀ ਆਪਣੇ ਕੋਲੇ ਮਤਲਬ ਆਰਡਰ ਦੇ ਸਕਦੇ ਆ, ਕਿਉਂਕਿ ਆਰਡਰ ਤੇ ਆਪਾਂ ਆਰੀ work, hand work, machine work ਸਭ ਕੁਛ ਆਪਣੇ ਕੋਲੇ, ਪਿੱਟਾ ਵਰਕ ਸਭ ਕੁਛ ਆਪਣੇ ਕੋਲੇ ਅਵੇਲੇਬਲ ਹੈ ਜੀ। ਸਟਿਚਿੰਗ ਵੀ ਅਵੇਲੇਬਲ ਹੈ, ਜਿਹੜੀਆਂ ਭੈਣਾਂ ਨੇ ਸਟਿਚ ਕਰਵਾਉਣੇ ਨੇ, ਅੱਜ ਕੱਲ੍ਹ ਟਰੈਂਡ ਦੇ ਵਿੱਚ ਹੈ ਕੋਡ ਸੈੱਟ, ਡਰੈਸਿਸ ਜੋ ਵੀ ਤੁਸੀਂ ਬਣਵਾਉਣਾ ਚਾਹੁੰਦੇ ਹੋ ਆਪਣੇ ਕੋਲੇ ਸਭ ਕੁਛ ਅਵੇਲੇਬਲ ਹੈ। ਔਰ ਮੇਨ ਥਿੰਗ ਅੱਜ ਦੀ ਸੀਗੀ ਜੀ, ਸਭ ਤੋਂ ਪਹਿਲਾਂ ਸੂਟ ਸੀਗੇ ਜਿਹੜੇ ਮੈਂ ਤੁਹਾਨੂੰ ਵੂਮੈਨ ਬ੍ਰਾਂਡ ਦੇ ਦਿਖਾਏ ਨੇ। ਵੂਮਨ ਬ੍ਰਾਂਡ ਦੇ ਜਿਹੜੇ ਸੂਟ ਮੈਂ ਤੁਹਾਨੂੰ ਦਿਖਾਏ ਨੇ, ਸਭ ਤੋਂ ਪਹਿਲਾਂ ਮੇਨ ਚੀਜ਼ ਉਹ ਸੀ ਜੀ, ਜਿਹੜੇ ਸੂਟ ਸੀਗੇ ਸੁਪਰ ਕੁਆਲਿਟੀ ਦੇ ਸੂਟ ਨੇ, ਜਲਦੀ ਤੋਂ ਜਲਦੀ ਗ੍ਰੈਬ ਕਰੋ। ਸਾਉਣ ਦੇ ਵਿੱਚ ਹਨਾ ਖੁਦ ਵੀ ਪਾਓ ਜਾਂ ਗਿਫਟ ਕਰਨ ਵਾਸਤੇ ਵੀ ਸੂਟ ਲਓ, ਕੁਆਂਟੀਟੀ ਦੇ ਵਿੱਚ ਇਹ ਤੁਹਾਨੂੰ ਮਾਲ ਮਿਲ ਜੇਗਾ। ਔਰ ਸੈਕੰਡਲੀ ਜਿਹੜੀਆਂ ਭੈਣਾਂ ਨੇ ਆਪਣੇ ਮਤਲਬ ਕਿ ਹੋਲਸੇਲ ਵਾਸਤੇ ਮੇਰੇ ਨਾਲ ਗੱਲ ਕਰਨੀ ਹੈ, ਉਹ ਮੇਰੀਆਂ ਭੈਣਾਂ ਹੋਲਸੇਲ ਵਾਸਤੇ ਵੀ ਗੱਲ ਕਰ ਸਕਦੀਆਂ ਨੇ, ਕੱਟ ਪੀਸ ਹੋਲਸੇਲ ਦੇ ਵਿੱਚ ਲੈ ਸਕਦੀਆਂ ਨੇ। ਘੱਟੋ ਘੱਟ ਜਿਹੜੀ ਆਪਣੀ ਹੋਲਸੇਲ ਦੀ ਗੱਠ ਹੈ ਜੀ ਵੀਹ ਕਿਲੋ ਤੋਂ ਸਟਾਰਟ ਹੁੰਦੀ ਹੈ।
ਔਰ ਪ੍ਰਾਈਸ ਔਰ ਜਿਹੜਾ ਉਹਦਾ ਗੱਠ ਦਾ ਜਿਹੜਾ ਮਤਲਬ ਵਜ਼ਨ ਹੋਏਗਾ, ਉਹ ਆਪਾਂ ਫੋਨ ਤੇ ਡਿਸਾਈਡ ਕਰਾਂਗੇ, ਠੀਕ ਹੈ, ਵੀ ਕੀ ਪ੍ਰਾਈਸ ਹੈ, ਕਿਹੜੀ ਕੰਪਨੀ ਦੀ ਤੁਸੀਂ ਗੱਠ ਲੈਣੀ ਹੈ, ਸਭ ਕੁਝ ਆਪਾਂ ਤੁਹਾਨੂੰ ਫੋਨ ਤੇ ਦੱਸਾਂਗੇ। ਔਰ ਜਿਹੜੀਆਂ ਭੈਣਾਂ ਇਹ ਸੂਟ ਲੈਣਾ ਚਾਹੁੰਦੀਆਂ ਨੇ, ਸਕਰੀਨਸ਼ਾਟ ਲੈ ਕੇ ਮੈਨੂੰ ਆਪਣਾ ਆਰਡਰ ਮਤਲਬ ਦੇ ਸਕਦੀਆਂ ਨੇ, ਜਾਂ ਸਕਰੀਨਸ਼ਾਟ ਲੈ ਕੇ ਸੈਂਡ ਕਰੋ, ਆਪਣਾ ਆਰਡਰ ਬੁੱਕ ਕਰੋ ਔਰ ਛੇਤੀ ਤੋਂ ਛੇਤੀ ਆਪਣੇ ਜਿਹੜੇ ਸੂਟ ਨੇ ਜੀ ਜਲਦੀ ਤੋਂ ਜਲਦੀ ਬਾਏ ਕਰੋ ਔਰ ਆ ਕੇ ਆਪਣੇ ਹਨਾ ਤੀਆਂ ਦੇ ਫੰਕਸ਼ਨਾਂ ਦੇ ਵਿੱਚ ਜਾਓ, ਆਪਣੇ ਭੈਣਾਂ ਨੂੰ, ਮਾਵਾਂ ਨੂੰ ਗਿਫਟ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।